ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ।
ਭਵਾਨੀਗੜ੍ਹ ਰੋਡ ਤੇ AS combine ਸ਼ਕਤੀਮਾਨ ਸਰਦਾਰ ਅਜੈਬ ਸਿੰਘ ਜੀ ਹੋਰਾਂ ਵੱਲੋਂ ਸਾਰਾ ਇਹ ਬਹੁਤ ਵੱਡਾ ਯੂਨਿਟ ਲਾਇਆ ਗਿਆ ਜੀ ਤੇ ਅੱਜ ਇਹਦਾ ਉਦਘਾਟਨ ਸੀਗਾ। ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਉਦਘਾਟਨ ਕੀਤਾ ਗਿਆ। ਸੰਗਤ ਨੇ ਵੱਡੀ ਗਿਣਤੀ 'ਚ ਹਾਜ਼ਰੀ ਲਾਈ ਹੈ। ਸੋ ਮੈਂ ਵੀ ਵਿਸ਼ੇਸ਼ ਤੌਰ ਤੇ ਪਹੁੰਚਿਆ ਸੀਗਾ ਕਿਉਂਕਿ ਇੰਡਸਟਰੀ ਜਿਹੜੀ ਹੈ ਜੀ, ਇਹ ਕਿਸੇ ਵੀ ਸਟੇਟ ਨੂੰ ਚਲਾਉਣ ਵਾਸਤੇ ਬੈਕਬੋਨ ਹੈ। ਇੰਡਸਟਰੀ ਜਿੰਨੀ ਹੋਏਗੀ ਵੱਧ ਤੋਂ ਵੱਧ, ਉਨਾ ਜ਼ਿਆਦਾ ਰੁਜ਼ਗਾਰ ਮਿਲੇਗਾ ਔਰ ਉਹ ਇੰਡਸਟਰੀ ਜਿਹੜਾ ਕੋਈ ਵੀ ਪ੍ਰੋਡਕਟ ਬਣਾਉਂਦੀ ਹੈ, ਜਦੋਂ ਵਿਕਦਾ ਤਾਂ ਉਹਦਾ ਰੈਵਨਿਊ ਜਿਹੜਾ ਉਹ ਸਟੇਟ ਗਵਰਨਮੈਂਟ ਨੂੰ, ਸੈਂਟਰ ਗਵਰਨਮੈਂਟ ਨੂੰ ਵੀ ਜਾਂਦਾ ਜੀ। ਤੇ ਬਹੁਤ ਵਧੀਆ ਉਪਰਾਲਾ ਹੈ ਜੀ। ਬਹੁਤ ਮਿਹਨਤੀ ਇਨਸਾਨ ਨੇ ਅਜੈਬ ਸਿੰਘ ਜੀ ਤੇ ਮੇਰੇ ਛੋਟੇ ਭਰਾ ਪ੍ਰਿੰਸ ਜੀ। ਇਸ ਸਾਰੀ ਟੀਮ ਜਿਹੜੀ ਰਲ ਕੇ ਬਹੁਤ ਅੱਛਾ ਕੰਮ ਕਰ ਰਹੀ ਹੈ ਤੇ ਮੇਰੇ ਵੱਲੋਂ ਸ਼ੁਭ ਕਾਮਨਾਵਾਂ ਨੇ, AS combine ਜਿਹੜੀ ਹੈ ਜੀ ਤਰੱਕੀ ਕਰੇ ਔਰ ਅੱਛੇ ਤਰੀਕੇ ਨਾਲ ਜਿਹੜੀ ਹੈ ਗ੍ਰੀਨ ਕ੍ਰਾਂਤੀ ਹੈ, ਜਿਹੜੀ ਹੈ ਹਰੀ ਕ੍ਰਾਂਤੀ, ਉਹਦੇ ਵਿੱਚ ਯੋਗਦਾਨ ਪਾ ਰਿਹਾ।
ਸਤਿਕਾਰਯੋਗ ਅੰਕਲ ਸਰਦਾਰ ਅਜੈਬ ਸਿੰਘ ਜੀ, ਉਹਨਾਂ ਜਿਹੜੇ ਆਪਣਾ AS combine ਦੇ ਨਾਮ ਮਸ਼ਹੂਰ ਨੇ ਤੇ ਉਹਨਾਂ ਨੇ ਆਪਣਾ ਸ਼ਕਤੀਮਾਨ ਐਗਰੋ ਦਾ ਨਵਾਂ ਜਿਹੜਾ ਯੂਨਿਟ ਲਾਇਆ ਤੇ ਅੱਜ ਉਹਦਾ ਉਦਘਾਟਨ ਹੋਇਆ ਤੇ ਮੈਂ ਲੱਖ ਲੱਖ ਵਧਾਈ ਦਿੰਦਾ। ਤੇ ਬਹੁਤ ਵਧੀਆ ਪਰਿਵਾਰ ਆ ਤੇ ਜਿਹੜਾ ਇੰਡਸਟਰੀ ਵਿੱਚ ਵੱਡਾ ਨਾਂ, ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਇਹ ਨਾਂ ਹਮੇਸ਼ਾ ਚਮਕਦਾ ਰਹੇ, ਕਿਉਂਕਿ ਨਾਭਾ ਦਾ ਨਾਂ ਜਿਹੜਾ ਵਿਸ਼ਵ ਭਰ ਦੇ ਵਿੱਚ ਕੰਬਾਈਨ ਇੰਡਸਟਰੀ ਦੇ ਜ਼ਰੀਏ ਜਾਣਿਆ ਜਾਂਦਾ। ਤੇ ਅਸੀਂ ਅਰਦਾਸ ਕਰਦੇ ਹਾਂ ਕਿ ਇਸੇ ਤਰ੍ਹਾਂ ਸਾਡੇ ਸ਼ਹਿਰ ਦਾ ਨਾਮ ਚਮਕਦਾ ਰਹੇ ਤੇ ਪੰਜਾਬ ਸਰਕਾਰ ਵੀ ਇੰਡਸਟਰੀ ਨੂੰ ਪ੍ਰਫੁੱਲਤ ਕਰਨ ਦੀ ਵੱਡੇ ਉਪਰਾਲੇ ਕਰ ਰਹੀ ਆ।
ਬਹੁਤ ਵਧੀਆ ਦਿਨ ਸੀ। ਇੱਥੇ ਸਾਰੇ ਇਲਾਕੇ ਦੇ ਬੰਦੇ ਪਹੁੰਚੇ ਆ, ਸੰਗਤ ਪਹੁੰਚੀ ਹੈ, ਜਿਨ੍ਹਾਂ ਨੇ ਇਸ ਫੈਕਟਰੀ ਵਾਸਤੇ ਬਹੁਤ ਵਧੀਆ ਸ਼ਬਦ ਬੋਲੇ ਨੇ, ਚੜ੍ਹਦੀ ਕਲਾ ਵਾਸਤੇ ਬੋਲੇ ਨੇ। ਅਸੀਂ ਵੀ ਚਾਹੁੰਦੇ ਹਾਂ ਵੀ ਪਰਮਾਤਮਾ ਕਰੇ ਇਹ ਫੈਕਟਰੀ ਦਿਨ ਦੂਣੀ ਰਾਤ ਚੌਗੁਣੀ ਤਰੱਕੀ ਕਰੇ।
ਅੱਜ ਬੜੀ ਖੁਸ਼ੀ ਹੋਈ ਕਿ ਅਜੈਬ ਸਿੰਘ ਜੀ ਔਰ ਉਹਨਾਂ ਦੇ ਪਰਿਵਾਰ ਨੇ ਇਹ ਸ਼ਕਤੀਮਾਨ ਇੰਡਸਟਰੀਜ਼ ਦੇ ਨਾਂ ਤੇ ਜਿਹੜਾ ਇੱਥੇ ਇੱਕ ਵੱਡੀ ਕੰਬਾਈਨ ਬਣਾਉਣ ਦੀ ਔਰ ਇੱਥੇ ਫੈਕਟਰੀ ਖੋਲ੍ਹੀ ਹੈ, ਸਾਰੇ ਇਲਾਕੇ ਨੂੰ ਖੁਸ਼ੀ ਹੈ। ਤੁਸੀਂ ਦੇਖ ਲਓ ਕਿਸ ਤਰ੍ਹਾਂ ਐਡਾ ਵੱਡਾ ਇਕੱਠ ਹੋਇਆ ਹੋਇਆ ਹੈ। ਸਭ ਨੂੰ ਉਮੀਦਾਂ ਨੇ ਔਰ ਸਾਰਿਆਂ ਨੇ ਅੱਜ ਰਲ ਕੇ ਅਰਦਾਸ ਕੀਤੀ ਹੈ ਕਿ ਇਹ ਪਰਿਵਾਰ ਦੇ ਉੱਤੇ ਔਰ ਇਸ ਇੰਡਸਟਰੀ ਉੱਤੇ ਮਿਹਰ ਭਰਿਆ ਹੱਥ ਧਰਨ ਵਾਹਿਗੁਰੂ।
ਉਹ ਨਾਭਾ ਜਿਹੜੀ ਆ ਉਹ ਹੱਬ ਹੈ ਮੁਲਕ ਦੀ, ਜਿੱਥੇ ਹੈਵੀ ਜਿਹੜੇ ਵਹੀਕਲਸ ਨੇ, ਜਿਨ੍ਹਾਂ ਦੇ ਵਿੱਚ ਕੰਬਾਈਨ ਆਉਂਦੀ ਹੈ, ਉਹ ਬਣਦੀ ਹੈ। ਇਹ ਅੱਜ ਜਿਹੜਾ ਇਹਨਾਂ ਨਵਾਂ ਯੂਨਿਟ ਸਥਾਪਿਤ ਕੀਤਾ, ਮੈਂ ਇਹਨਾਂ ਦੇ ਪਰਿਵਾਰ ਨੂੰ, ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਔਰ ਇਹਨਾਂ ਦੀ ਇਹ ਮਿਹਨਤ ਹੈ, ਕਿਉਂਕਿ ਨਾਭੇ ਦੇ ਏਰੀਏ ਦੇ ਵਿੱਚ ਜਿਹੜੀ ਇਹ ਇੰਡਸਟਰੀ ਹੈ, ਜੇ ਤੁਸੀਂ 10-15 ਸਾਲ ਪਿੱਛੇ ਚਲੇ ਜਾਓ ਤਾਂ ਬਹੁਤ ਛੋਟੀ ਜਿਹੀ ਇੰਡਸਟਰੀ ਸੀਗੀ। ਜਿੰਨੀ ਮਿਹਨਤ ਇਹਨਾਂ ਨੇ ਕੀਤੀ ਹੈ, ਇਹਨਾਂ ਸਾਰੀ ਇੰਡਸਟਰੀ ਨੇ ਜਾਂ ਇਸ ਪਰਿਵਾਰ ਨੇ, ਉਹ ਸਭ ਦੇ ਸਾਹਮਣੇ ਹੈ। ਨਾ ਸਿਰਫ ਆਪਣੇ ਵਾਸਤੇ ਬਲਕਿ ਬਹੁਤ ਸਾਰੇ ਪਰਿਵਾਰਾਂ ਦੇ ਵਾਸਤੇ ਰੋਜ਼ੀ ਰੋਟੀ ਜਿਹੜੀ ਉਹ ਵੀ ਬਣਾ ਕੇ ਦੇ ਰਹੇ ਨੇ। ਪੰਜਾਬ ਸਰਕਾਰ ਦਾ ਇੰਡਸਟਰੀ ਦੇ ਪਿੱਛੇ, ਇੰਡਸਟਰੀਅਲਿਸਟ ਦੇ ਪਿੱਛੇ ਜਿਹੜੀ ਹੈ ਉਹ ਬਿਲਕੁਲ ਐਨ ਖੜੀ ਹੈ ਡਟ ਕੇ। ਔਰ ਤੁਸੀਂ ਦੇਖਿਆ ਹੋਣਾ ਕਿ ਗੋਬਿੰਦਗੜ੍ਹ ਵਰਗੀ ਜਿਹੜੀ ਇੰਡਸਟਰੀ ਲਗਭਗ ਡੈੱਡ ਹੋ ਗਈ ਸੀ, ਅੱਜ ਦੁਬਾਰਾ ਚੱਲਣੀ ਸ਼ੁਰੂ ਹੋ ਗਈ ਹੈ। ਸਹੀ ਪਾਲਿਸੀਜ਼ ਔਰ ਜਿਹੜੇ ਸਰਕਾਰ ਹੈ, ਸਰਕਾਰ ਦੇ ਨੁਮਾਇੰਦੇ ਨੇ, MLAs ਨੇ, ਮੰਤਰੀ ਨੇ, ਉਹਨਾਂ ਦਾ ਕਿਸੇ ਵਿੱਚ ਹਿੱਸਾ ਨਹੀਂ ਹੈ। ਨਾ ਹਿੱਸਾ ਮੰਗ ਸਕਦੇ ਨੇ ਉਹ, ਨਾ ਕੋਈ ਮਹੀਨਾ ਵਗੈਰਾ। ਸੋ ਇਸ ਵੇਲੇ ਜਿਹੜੀ ਇੰਡਸਟਰੀ ਹੈ ਉਹ ਭੈ ਮੁਕਤ ਹੈ, ਉਹ ਬਿਲਕੁਲ।
ਅੱਜ ਭਾਗਾਂ ਵਾਲਾ ਦਿਨ ਆਇਆ, ਜਿੱਥੇ ਮਹਾਰਾਜ ਜੀ ਦੀ ਚਰਨ ਪਾ ਕੇ ਮਤਲਬ ਜਗ੍ਹਾ ਨੂੰ ਪਵਿੱਤਰ ਜਾਂ ਹੋਰ ਸਾਰਾ ਹੋਇਆ। ਇਹਨਾਂ ਦੇ ਨਾਲ ਜਿੰਨੀ ਵੀ ਸੰਗਤ ਆਈ ਹੋਈ ਆ, ਸਾਡੇ ਦੇਵ ਮਾਨ ਜੀ MLA Nabha ਹਲਕੇ ਦੇ, ਇਹ ਵੀ ਆਏ ਹੋਏ ਨੇ। ਹੋਰ ਜਿੰਨੇ ਵੀ ਸਰਪੰਚ ਪੰਚ ਨਮੇਦੇ ਆਏ ਤੇ ਮਹਾਰਾਣੀ ਪ੍ਰਨੀਤ ਕੌਰ ਵੀ ਆਈ ਸੀ। ਮੈਂ ਜਿੰਨੇ ਵੀ ਹੋਰ ਆਏ ਨੇ, ਮੈਂ ਭੁੱਲ ਜਾਂ ਤਾਂ ਵੀ ਮੈਂ ਸਾਰਿਆਂ ਦਾ ਆਇਆਂ ਦਾ ਉਰੇ ਜੀ ਆਇਆਂ ਕਹਿਣਾ, ਆਇਆਂ ਦਾ ਬਹੁਤ ਬਹੁਤ ਧੰਨਵਾਦੀ ਕਰਦਾ। ਬਹੁਤ ਬਹੁਤ ਇਹਨਾਂ ਦਾ ਇੱਕ ਇੱਕ ਕਦਮ ਸਾਡੇ ਸਿਰ ਮੱਥੇ ਜੀ। ਵਾਹਿਗੁਰੂ ਜੀ ਕਾ।